ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟ ਵਿੱਚ ਦੱਸਣਾ ਜੀ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਵੇਂ ਦੀਆਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਜੀ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ, ਸੁਨਹਿਰੀ ਗਿਲਹਿਰੀ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ ਕਿ ਯੂਰਪ ਦੇਸ਼ ਦੇ ਇੱਕ ਦੂਰ ਦੁਰਾਡੇ ਪਿੰਡ 'ਚ ਇੱਕ ਘਰ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਸੀ। ਉਹਨਾਂ ਦੀਆਂ ਪੰਜ ਬੇਟੀਆਂ ਸਨ, ਲੂਸੀ, ਐਲਿਸ, ਰੋਜ਼ਨੀਸਾ, ਮੈਰੀ ਤੇ ਮਰਸੀ। ਉਹਨਾਂ ਦੇ ਮਾਂ-ਬਾਪ ਬੜੇ ਮਿਹਨਤ ਕਰਕੇ ਮੁਸ਼ਕਲ ਨਾਲ ਘਰ ਦਾ ਗੁਜ਼ਾਰਾ ਕਰਦੇ ਸਨ। ਵੱਡੀਆਂ ਚਾਰ ਕੁੜੀਆਂ ਵੀ ਮਾਂ-ਬਾਪ ਦਾ ਹੱਥ ਵਟਾਉਂਦੀਆਂ ਸਨ। ਉਹ ਕਰੋਸ਼ੀਏ ਨਾਲ ਟੋਪੀਆਂ, ਮਫਲਰ ਵਗੈਰਾ ਬਣਾ ਬੁਣਨ ਦਾ ਕੰਮ ਕਰਦੀਆਂ ਸਨ। ਪਰ ਛੋਟੀ ਮਰਸੀ ਹਾਲੀ ਕਿਸੇ ਕੰਮ 'ਚ ਮਾਹਰ ਨਹੀਂ ਸੀ। ਉਹ ਆਪਣੀਆਂ ਦੂਜੀਆਂ ਭੈਣਾਂ ਨਾਲੋਂ ਕਮਜ਼ੋਰ ਵੀ ਸੀ ਤੇ ਜੋ ਵੀ ਕੰਮ ਕਰਦੀ ਉਹ ਬਹੁਤ ਹੌਲੀ-ਹੌਲੀ ਕਰਦੀ। ਵੱਡੀਆਂ ਚਾਰੇ ਭੈਣਾਂ ਆਪਣੀ ਛੋਟੀ ਭੈਣ ਮਰਸੀ ਦਾ ਮਜ਼ਾਕ ਉਡਾਉਂਦੀਆਂ ਤੇ ਕਹਿੰਦੀਆਂ, ਇਸ ਨੂੰ ਕਦੀ ਕੋਈ ਕੰਮ ਨਹੀਂ ਆਉਣਾ, ਇਸ ਇਸਨੇ ਸਾਡੇ 'ਤੇ ਹਮੇਸ਼ਾ ਬੋਝ ਹੀ ਬਣੀ ਰਹਿਣਾ ਹੈ। ਇਸ ਗੱਲ ਦਾ ਮਰਸੀ ਬਹੁਤ ਦੁੱਖ ਮਰਸੀ ਨੂੰ ਬਹੁਤ ਦੁੱਖ ਹੁੰਦਾ, ਪਰ ਜਲਦੀ ਨਾਲ ਕੰਮ ਕਰਨਾ ਉਸ ਦੇ ਵੱਸ 'ਚ ਨਹੀਂ ਸੀ। ਉਹ ਆਪਣੀਆਂ ਭੈਣਾਂ ਨੂੰ ਕੋਈ ਜਵਾਬ ਨਾ ਦਿੰਦੀ ਤੇ ਹੌਲੀ-ਹੌਲੀ ਸਵੈਟਰ ਬਣਾਉਣ ਵਾਲੀਆਂ ਸਲਾਈਆਂ ਨਾਲ ਜਾਂ ਕਰੋਸ਼ੀਏ ਨਾਲ ਕੁਝ ਨਾ ਕੁਝ ਕੰਮ ਕਰਦੀ ਰਹਿੰਦੀ, ਪਰ ਉਸ ਦੀਆਂ ਭੈਣਾਂ ਹਮੇਸ਼ਾ ਉਸ ਦਾ ਮਜ਼ਾਕ ਉਡਾਉਂਦੀਆਂ। ਹਰ ਕ੍ਰਿਸਮਸ 'ਤੇ ਚਾਰੇ ਭੈਣਾਂ ਇੱਕ ਦੂਜੇ ਨੂੰ ਤੇ ਮਾਂ-ਬਾਪ ਨੂੰ ਕੋਈ ਨਾ ਕੋਈ ਤੋਹਫ਼ਾ ਬਣਾ ਕੇ ਦਿੰਦੀਆਂ, ਪਰ ਮਰਸੀ ਦੀ ਕੋਈ ਪਰਵਾਹ ਨਾ ਕਰਦੀਆਂ। ਉਸ ਦੇ ਮਾਂ-ਬਾਪ ਜ਼ਰੂਰ ਉਸ ਨੂੰ ਪਿਆਰ ਕਰਦੇ ਤੇ ਉਸ ਨੂੰ ਖੁਸ਼ ਕਰਨ ਲਈ ਕੋਈ ਤੋਹਫ਼ਾ ਵੀ ਲਿਆ ਦਿੰਦੇ, ਪਰ ਮਰਸੀ ਹਮੇਸ਼ਾ ਮੁਰਝਾਈ ਹੋਈ ਰਹਿੰਦੀ। ਇੱਕ ਵਾਰ ਜਦੋਂ ਕ੍ਰਿਸਮਸ ਦਾ ਤਿਉਹਾਰ ਆਉਂਦਾ ਸੀ ਤਾਂ ਇਹਨਾਂ ਸਾਰੀਆਂ ਭੈਣਾਂ ਨੂੰ ਕੁਝ ਸਮਾਂ ਪਹਿਲਾਂ ਗੁਆਂਢ 'ਚ ਇੱਕ ਖੇਤ 'ਚ ਬੜੇ ਚਮਕਦੇ ਹੋਏ ਸੁਨਹਿਰੀ ਵਾਲਾਂ ਵਾਲੀ ਗਿਲਹਰੀ ਫਿਰਦੀ ਹੋਈ ਦਿਸੀ। ਪੰਜੇ ਭੈਣਾਂ ਉਸ ਦੀ ਚਮਕਦੀ ਸੋਨ ਸੁਨਹਿਰੀ ਫਰ ਦੇਖ ਕੇ ਬਹੁਤ ਖੁਸ਼ ਹੋਈਆਂ। ਗਿਲਹਰੀ ਵੀ ਉਹਨਾਂ ਨੂੰ ਅਕਸਰ ਦੇਖਦੀ ਰਹਿੰਦੀ। ਉਸ ਦੇ ਧਿਆਨ 'ਚ ਜਲਦੀ ਹੀ ਆ ਗਿਆ ਕਿ ਲੂਸੀ, ਐਲਿਸਾ, ਰੋਜ਼ੀਨਾ ਤੇ ਮੈਰੀ, ਜੋ ਕਿ ਪਰਿਵਾਰ 'ਚ ਵੱਡੀਆਂ ਭੈਣਾਂ ਸਨ, ਉਹ ਛੋਟੀ ਮਰਸੀ ਵੱਲ ਕੋਈ ਧਿਆਨ ਨਹੀਂ ਦਿੰਦੀਆਂ। ਉਹ ਅਕਸਰ ਉਹਨਾਂ ਦਾ ਮਜ਼ਾਕ ਉਡਾਉਂਦੀਆਂ ਸਨ। ਗਿਲਹਰੀ ਆਪਣੇ ਅਗਲੇ ਪੰਜਿਆਂ ਨਾਲ ਜਦੋਂ ਆਪਣੀ ਪਿੱਠ 'ਤੇ ਹੱਥ ਫੇਰਦੀ ਤਾਂ ਉਸ ਦੇ ਕੁਝ ਵਾਲ ਖੇਤਾਂ 'ਚ ਡਿੱਗ ਪੈਂਦੇ। ਵੱਡੀਆਂ ਭੈਣਾਂ ਦੌੜ ਕੇ ਉਹਨਾਂ ਵਾਲਾਂ ਨੂੰ ਜਾ ਫੜਦੀਆਂ ਤੇ ਉਸ ਨੂੰ ਆਪਣੇ ਕੋਲ ਰੱਖ ਜਾਂਦੀਆਂ, ਤਾਂ ਕਿ ਜਦੋਂ ਉਹ ਕਾਫ਼ੀ ਜ਼ਿਆਦਾ ਹੋ ਜਾਣ ਤਾਂ ਉਹ ਉਹਨਾਂ ਤੋਂ ਕੁਝ ਸਵਾ ਸਜਾਵਟੀ ਫੁੱਲ ਜਾਂ ਕੋਈ ਹੋਰ ਸਜਾਵਟੀ ਚੀਜ਼ ਬਣਾ ਸਕਣ। ਜਦੋਂ ਮਰਸੀ ਖੇਤ 'ਚ ਪਹੁੰਚਦੀ ਤਾਂ ਉਸ ਨੂੰ ਕੋਈ ਵੀ ਵਾਲ ਨਾ ਮਿਲਦੇ ਤੇ ਉਹ ਉਦਾਸ ਹੋ ਕੇ ਘਰ ਨੂੰ ਪਰਤ ਆਉਂਦੀ। ਇਹ ਸਭ ਦੇਖ ਕੇ ਇੱਕ ਦਿਨ ਗਿਲਹਰੀ ਉਸ ਦੇ ਘਰ ਆਈ ਤੇ ਪੰਜਾਂ ਭੈਣਾਂ ਨੂੰ ਇਕੱਠੀਆਂ ਕਰਕੇ ਕਹਿਣ ਲੱਗੀ, ਮੈਨੂੰ ਪਤਾ ਹੈ ਕਿ ਤੁਹਾਨੂੰ ਸਭ ਨੂੰ ਮੇਰੀ ਸੁਨਹਿਰੀ ਫਰ ਬਹੁਤ ਪਸੰਦ ਹੈ। ਮੈਂ ਆਪਣੇ ਵਾਲਾਂ ਦੇ ਕਿੰਨੇ ਸਾਰੇ ਗੁੱਛੇ ਉਸ ਨੂੰ ਦੇਵਾਂਗੀ, ਜੋ ਕਿ ਇਸ ਕ੍ਰਿਸਮਸ 'ਤੇ ਸਭ ਤੋਂ ਸੋਹਣਾ ਤੋਹਫ਼ਾ ਬਣਾ ਕੇ, ਤੇ ਬਦਲੇ 'ਚ ਮੈਂ ਕੁਝ ਵੀ ਨਹੀਂ ਲਵਾਂਗੀ। ਲੂਸੀ ਨੇ ਉਸ ਦੀ ਚਾਪਲੂਸੀ ਕਰਦੇ ਹੋਏ ਕਿਹਾ, ਮੈਂ ਆਪਣੇ ਲਈ ਇੱਕ ਅਜਿਹੀ ਟੋਪੀ ਬਣਾਈ ਬਣਾਵਾਂਗੀ ਜਿਸ 'ਤੇ ਤੇਰੇ ਸੁਨਹਿਰੀ ਵਾਲ ਨਾਲ ਤੇਰੇ ਸੋਹਣੇ ਕੰਨਾਂ ਵਰਗੇ ਕੰਨ ਬਣਾ ਕੇ ਉਸ ਉੱਪਰ ਸਜਾਵਾਂਗੀ। ਇਸ ਲਈ ਤੂੰ ਆਪਣੇ ਵਾਲਾਂ ਦੇ ਗੁੱਛੇ ਮੈਨੂੰ ਦੇਈਂ। ਦੂਸਰੀ ਭੈਣ ਐਲਿਸਾ ਨੇ ਕਿਹਾ, ਮੈਂ ਆਪਣੇ ਲਈ ਇੱਕ ਮਫਲਰ ਬਣਾਵਾਂਗੀ ਤੇ ਉਸ ਦੇ ਚਾਰੇ ਪਾਸੇ ਤੇਰੇ ਸੁਨਹਿਰੀ ਵਾਲ ਦੀ ਲੈਸ ਬਣਾ ਕੇ ਲਾਵਾਂਗੀ। ਇਸ ਲਈ ਤੂੰ ਆਪਣੇ ਵਾਲਾਂ ਦੇ ਗੁੱਛੇ ਮੈਨੂੰ ਦੇਵੀਂ। ਤੀਜੀ ਭੈਣ ਰੋ ਰੋਜ਼ਲੀਨਾ ਕਹਿਣ ਲੱਗੀ, ਮੈਂ ਆਪਣੇ ਲਈ ਇੱਕ ਸਵੈਟਰ ਬਣਾਵਾਂਗੀ ਤੇ ਉਸ ਦੀਆਂ ਜੇਬਾਂ 'ਤੇ ਤੇਰੇ ਸੁਨਹਿਰੀ ਵਾਲਾਂ ਦੇ ਫੁੱਲ ਬਣਾ ਕੇ ਲਾਵਾਂਗੀ। ਇਸ ਲਈ ਤੂੰ ਆਪਣੇ ਵਾਲਾਂ ਦੇ ਗੁੱਛੇ ਮੈਨੂੰ ਦੇਈਂ। ਚੌਥੀ ਭੈਣ ਨੇ ਕਿਹਾ, ਮੈਂ ਆਪਣੇ ਲਈ ਸੋਹਣਾ ਜਿਹਾ ਸ਼ਾਲ ਬਣਾਵਾਂਗੀ ਤੇ ਇਸ ਨੂੰ ਤੇਰੀਆਂ ਚਮਕਦੀਆਂ ਹੋਈਆਂ ਅੱਖਾਂ ਵਰਗੇ ਮੋਤੀ ਨਾਲ ਸਜਾਵਾਂਗੀ ਤੇ ਤੇਰੇ ਸੁਨਹਿਰੀ ਵਾਲਾਂ ਨਾਲ ਉਸ ਦੇ ਵੇਲ ਬਣਾਵਾਂਗੀ। ਇਸ ਲਈ ਤੂੰ ਆਪਣੇ ਵਾਲਾਂ ਦੇ ਗੁੱਛੇ ਮੈਨੂੰ ਦੇਵੀਂ। ਪੰਜਵੀਂ ਸਭ ਤੋਂ ਛੋਟੀ ਭੈਣ ਮਰਸੀ ਚੁੱਪ ਹੀ ਰਹੀ। ਉਸ ਦਾ ਕੁਝ ਵੀ ਕਹਿਣ ਦਾ ਹੌਸਲਾ ਨਹੀਂ ਸੀ ਪੈ ਰਿਹਾ, ਕਿਉਂਕਿ ਉਹ ਆਪਣੇ ਆਪ ਨੂੰ ਆਪਣੀਆਂ ਭੈਣਾਂ ਤੋਂ ਬਹੁਤ ਹੀਣੀ ਸਮਝਦੀ ਸੀ। ਪਰ ਜਦੋਂ ਗਿਲਹਰੀ ਨੇ ਮਰਸੀ ਨੂੰ ਬਾਰ-ਬਾਰ ਪਿਆਰ ਨਾਲ ਪੁੱਛਿਆ ਤਾਂ ਉਸ ਨੇ ਹੌਲੀ ਜਿਹੀ ਕਿਹਾ, ਮੈਂ ਤਾਂ ਤੇਰੇ ਸੁਨਹਿਰੀ ਵਾਲਾਂ ਨਾਲ ਬੜੀਆਂ ਸਜਾਵਟੀ ਡੋਰੀਆਂ ਬਣਾਵਾਂਗੀ। ਇਸ 'ਤੇ ਸਾਰੀਆਂ ਵੱਡੀਆਂ ਭੈਣਾਂ ਉਸ ਦਾ ਮਜ਼ਾਕ ਬਣਾ ਕੇ ਹੱਸਣ ਲੱਗ ਪਈਆਂ। ਪਰ ਜਦੋਂ ਮਰਸੀ ਨੇ ਅੱਗੇ ਇਹ ਕਿਹਾ, ਇਹ ਡੋਰੀਆਂ ਮੈਂ ਪਿਆਰੇ-ਪਿਆਰੇ ਤੋਹਫ਼ਿਆਂ ਨੂੰ ਟੰਗਣ ਵਾਸਤੇ ਬਣਾਵਾਂਗੀ, ਤਾਂ ਵੀ ਸਾਰੀਆਂ ਭੈਣਾਂ ਵੱਡੀਆਂ ਭੈਣਾਂ ਨੇ ਉਸ ਦਾ ਮਜ਼ਾਕ ਬਣਾਇਆ, ਪਰ ਗਿਲਹਰੀ ਉਸ ਦੇ ਜਵਾਬ 'ਤੇ ਬਹੁਤ ਖੁਸ਼ ਹੋਈ ਤੇ ਉਸ ਨੇ ਆਪਣੇ ਵਾਲਾਂ ਦੇ ਕਿੰਨੇ ਸਾਰੇ ਗੁੱਛੇ ਨਿੱਕੀ ਮਰਸੀ ਨੂੰ ਦੇ ਦਿੱਤੇ। ਹੁਣ ਕ੍ਰਿਸਮਸ ਕੁਝ ਕੁ ਦਿਨ ਬਾਕੀ ਸਨ। ਹੌਲੀ-ਹੌਲੀ ਮਰਸੀ ਕਰੋਸ਼ੀਏ ਦੇ ਸਵੈਟਰ ਬੁਣਨ ਵਾਲੀਆਂ ਸਲਾਈਆਂ ਨਾਲ ਸੁਨਹਿਰੀ ਵਾਲਾਂ ਦੀਆਂ ਡੋਰੀਆਂ ਬਣਾਉਣ ਬਣਾਉਂਦੀ ਰਹਿੰਦੀ। ਗਿਲਹਰੀ ਉਸ ਕੋਲ ਰੋਜ਼ ਆਉਂਦੀ ਤੇ ਉਸ ਦੇ ਕੰਮ ਨੂੰ ਦੇਖ ਕੇ ਉਸ ਦੀ ਪ੍ਰਸ਼ੰਸਾ ਕਰਦੀ, ਪਰ ਉਸ ਦੀਆਂ ਭੈਣਾਂ ਉਸ ਨੂੰ ਉਸ ਨਾਲ ਈਰਖਾ ਸੀ ਤੇ ਉਹ ਉਸ ਦੇ ਕੰਮ ਵੱਲ ਕੋਈ ਧਿਆਨ ਨਾ ਦਿੰਦੀਆਂ। ਕ੍ਰਿਸਮਸ ਤੋਂ ਇੱਕ ਦਿਨ ਪਹਿਲਾਂ ਉਸ ਨੇ ਜਿੰਨੀਆਂ ਵੀ ਡੋਰੀਆਂ ਬਣਾਈਆਂ ਸਨ, ਉਹ ਉਸ ਨੇ ਇੱਕ ਗੱਤੇ ਦੇ ਡੱਬੇ ਵਿੱਚ ਪਾ ਕੇ ਆਪਣੇ ਮਾਂ-ਬਾਪ ਦੇ ਬੈੱਡ ਥੱਲੇ ਰੱਖ ਦਿੱਤੀਆਂ। ਰਾਤ ਨੂੰ ਉਸ ਨੇ ਆਪਣੀਆਂ ਭੈਣਾਂ ਦੇ ਸੌਣ ਜਾਣ ਤੋਂ ਬਾਅਦ ਉਹਨਾਂ ਵੱਲੋਂ ਇੱਕ ਦੂਜੇ ਲਈ ਬਣਾਈਆਂ ਹੋਈਆਂ ਟੋਪੀਆਂ, ਸਕਾਰਫ ਸਕਾਰਫ ਵਗੈਰਾ ਡੋਰੀਆਂ ਨਾਲ ਬੰਨ੍ਹ ਕੇ ਹੈਂਗਰਾਂ ਨਾਲ ਲਟਕਾ ਦਿੱਤੇ। ਕ੍ਰਿਸਮਸ ਦੀ ਸਵੇਰ ਨੂੰ ਮਰਸੀ ਦੇ ਮਾਂ-ਬਾਪ ਨੇ ਆਪਣੇ ਬੈੱਡ ਥੱਲੇ ਪਿਆ ਹੋਇਆ ਗੱਤੇ ਦਾ ਡੱਬਾ ਵੇਖਿਆ ਤੇ ਜਦੋਂ ਉਸ ਨੂੰ ਖੋਲ੍ਹਿਆ ਤਾਂ ਉਸ ਉਸ 'ਚ ਚਮਕਦੀਆਂ ਹੋਈਆਂ ਪਿਆਰੀਆਂ ਸੋਨ ਸੁਨਹਿਰੀ ਡੋਰੀਆਂ ਦੇਖ ਕੇ ਹੈਰਾਨ ਤੇ ਖੁਸ਼ ਹੋਣ ਲੱਗੇ। ਜਦੋਂ ਮਰਸੀ ਦੀਆਂ ਵੱਡੀਆਂ ਭੈਣਾਂ ਨੇ ਆਪਣੇ ਤੋਹਫ਼ਿਆਂ ਨੂੰ ਆਪਣੇ ਕਮਰੇ 'ਚ ਸੁਨਹਿਰੀ ਡੋਰੀਆਂ ਨਾਲ ਹੈਂਗਰਾਂ 'ਤੇ ਲਟਕਦੇ ਹੋਏ ਦੇਖਿਆ ਤਾਂ ਉਹਨਾਂ ਦੀ ਖੁਸ਼ੀ ਦੀ ਵੀ ਹੱਦ ਨਾ ਰਹੀ। ਉਹਨਾਂ ਨੂੰ ਪਤਾ ਲੱਗ ਚੁੱਕਾ ਸੀ ਕਿ ਇੰਨਾ ਸੋਹਣਾ ਕੰਮ ਉਹਨਾਂ ਦੀ ਛੋਟੀ ਭੈਣ ਮਰਸੀ ਨੇ ਹੀ ਕੀਤਾ ਹੈ। ਉਹਨਾਂ ਸਾਰਿਆਂ ਨੇ ਮਰਸੀ ਦੇ ਬਿਸਤਰੇ 'ਤੇ ਜਾ ਕੇ ਉਸ ਨੂੰ ਵਾਰੀ-ਵਾਰੀ ਚੁੰਮਿਆ ਤੇ ਬਹੁਤ ਪਿਆਰ ਕੀਤਾ ਤੇ ਉਸ ਨੂੰ ਮੈਰੀ ਕ੍ਰਿਸਮਸ ਕਿਹਾ। ਉਹਨਾਂ ਆਪਣੇ ਵੱਲੋਂ ਉਸ ਨਾਲ ਕੀਤੇ ਹੋਏ ਮਜ਼ਾਕਾਂ ਦੀ ਵੀ ਮਾਫ਼ੀ ਵੀ ਮੰਗੀ ਤੇ ਕਿਹਾ, ਮਰਸੀ, ਤੂੰ ਸਾਡੀ ਸਭ ਤੋਂ ਪਿਆਰੀ ਭੈਣ ਹੈ। ਤੇਰੇ ਸੋਚ ਤੇਰੀ ਸੋਚ ਸਾਡੇ ਤੋਂ ਅਲੱਗ ਤੇ ਵੱਡੀ ਹੈ। ਅਸੀਂ ਅੱਗੇ ਤੋਂ ਕਦੇ ਵੀ ਤੈਨੂੰ ਦੁੱਖ ਦੇਣ ਵਾਲੀ ਗੱਲ ਨਹੀਂ ਕਰਾਂਗੀਆਂ। ਇਸ ਕ੍ਰਿਸਮਸ 'ਤੇ ਅਸੀਂ ਤੇਰੇ ਲਈ ਸਪੈਸ਼ਲ ਕੇਕ ਬਣਾਵਾਂਗੀਆਂ। ਮਰਸੀ ਵੀ ਉਹਨਾਂ ਦਾ ਪਿਆਰ ਲੈ ਕੇ ਬੜੀ ਖੁਸ਼ ਸੀ। ਨੇੜੇ ਖੜ੍ਹੇ ਉਹਨਾਂ ਦੇ ਮਾਂ-ਬਾਪ ਦੇਖ ਰਹੇ ਸਨ ਤੇ ਉਹਨਾਂ ਨੇ ਮਰਸੀ ਨੂੰ ਆਪਣੀਆਂ ਬਾਹਾਂ ਵਿੱਚ ਪਿਆਰ ਨਾਲ ਲਿਆ ਤੇ ਕਿਹਾ, ਮਰਸੀ, ਸਾਨੂੰ ਨਹੀਂ ਸੀ ਪਤਾ ਤੂੰ ਆਪਣੇ ਆਪ ਇੰਨੀਆਂ ਸੋਹਣੀਆਂ ਤੇ ਸਜਾਵਟੀ ਚੀਜ਼ਾਂ ਬਣਾ ਲੈਂਦੀ ਹੈ। ਇਹਨਾਂ ਡੋਰੀਆਂ ਨੂੰ ਅਸੀਂ ਅੱਜ ਬਾਜ਼ਾਰ ਲੈ ਕੇ ਜਾਵਾਂਗੇ ਤੇ ਤੋਹਫ਼ਿਆਂ ਵਾਲੀਆਂ ਦੁਕਾਨਾਂ 'ਤੇ ਦੇ ਕੇ ਆਵਾਂਗੇ। ਇਸ ਕ੍ਰਿਸਮਸ ਨੂੰ ਅਸੀਂ ਖਾਸ ਕ੍ਰਿਸਮਸ ਵਜੋਂ ਯਾਦ ਰੱਖਾਂਗੇ।
ਥੋੜ੍ਹੀ ਦੇਰ ਬਾਅਦ ਗਿਲਹਰੀ ਮਰਸੀ ਕੋਲ ਆਈ। ਉਸ ਨੇ ਦੇਖਿਆ ਉਸ ਦੀਆਂ ਅੱਖਾਂ ਅੱਜ ਆਤਮ ਵਿਸ਼ਵਾਸ ਨਾਲ ਭਰੀਆਂ ਪਈਆਂ ਸਨ। ਮਰਸੀ ਨੇ ਗਿਲਹਰੀ ਨੂੰ ਕਿਹਾ, ਸੁਨਹਿਰੀ ਗਿਲਹਰੀ, ਮੇਰੇ ਜੀਵਨ ਲਈ, ਮੇਰੇ ਜੀਵਨ 'ਚ ਖੁਸ਼ੀਆਂ ਲਿਆਉਣ ਲਈ ਬਹੁਤ ਬਹੁਤ ਧੰਨਵਾਦ। ਤੇ ਸੁਨਹਿਰੀ ਗਿਲਹਰੀ ਉਸ ਨਾਲ ਆਉਂਦੇ ਸਾਲਾਂ ਲਈ ਵੀ ਵਾਅਦੇ ਕਰਕੇ ਉੱਥੋਂ ਚਲੀ ਗਈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਣ ਤਾਂ ਵੱਧ ਤੋਂ ਵੱਧ ਪਿਆਰ ਦੇਣਾ ਜੀ, ਸਬਸਕ੍ਰਾਈਬ ਕਰਨਾ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਅਗਲੀ ਇੱਕ ਹੋਰ ਕਹਾਣੀ ਦੇ ਨਾਲ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ।